ਤੇ ਸੰਘਰਸ਼ ਕਰ ਰਹੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਮੈਂ ਸਰਕਾਰ ਨੂੰ ਇਹੀ ਬੇਨਤੀ ਕਰਦਾ ਵੀ ਜਿਹੜੇ ਬਾਕੀ ਸਿੰਘ ਹੈ, ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੈ, ਉਹਨਾਂ ਨੂੰ ਵੀ ਛੇਤੀ ਹੀ ਉਹ ਰਿਹਾ ਕਰਨ, ਰਾਹਤ ਦੇਣ। ਇਹ ਸਾਰੀਆਂ ਬੇਨਤੀਆਂ ਮੈਂ ਅੱਜ ਕਰਦਾ ਹਾਂ ਤੁਹਾਡੇ ਸਾਰਿਆਂ ਸਾਹਮਣੇ।
ਅੱਜ ਰੈਗੂਲਰ ਜ਼ਮਾਨਤ ਜਦੋਂ ਹੋਈ ਹੈ ਜੀ, ਜਦੋਂ ਜੇਲ੍ਹ ਤੋਂ ਬਾਹਰ ਆਏ ਹੋ, ਸਾਹਮਣੇ ਮਾਤਾ ਨੂੰ ਮਿਲੇ ਹੋ, ਤੁਹਾਨੂੰ ਮਿਲਣ ਦੇ ਲਈ ਹੋਰ ਲੋਕ ਇੱਥੇ ਆਏ ਨੇ, ਸਭ ਤੋਂ ਪਹਿਲਾਂ ਜ਼ਿਹਨ ਦੇ ਵਿੱਚ ਕੀ ਚੱਲ ਰਿਹਾ, ਕੀ ਕੁਝ ਅ, ਮਨ ਦੇ ਵਿੱਚ ਆ ਰਿਹਾ?
ਜੀ। ਹੂੰ
ਵਧੀਆ ਲੱਗਿਆ ਜੀ, ਇੰਨੀ ਸੰਗਤ ਸਾਡੇ ਨਾਲ ਹੈ, ਅਸੀਂ ਚੜ੍ਹਦੀ ਕਲਾ 'ਚ ਹੈ ਨਾ, ਸੰਗਤ ਦਾ ਸਹਿਯੋਗ ਹੈ, ਵਧੀਆ ਲੱਗਦਾ।
ਜਦੋਂ ਪੈਰੋਲ ਤੇ ਪਹਿਲਾਂ ਆਉਂਦੇ ਸੀ ਤਾਂ ਉਦੋਂ ਕਿਤੇ ਨਾ ਕਿਤੇ ਜ਼ਿਹਨ 'ਚ ਇਹ ਵੀ ਰਹਿੰਦਾ ਸੀ, ਦਿਨ ਵੀ ਗਿਣੇ ਜਾਂਦੇ ਸੀ ਕਿ ਇੱਕ ਗਿਆ, ਦੋ ਗਏ, ਪਰ ਹੁਣ ਰੈਗੂਲਰ ਜ਼ਮਾਨਤ ਹੋਈ ਹੈ।
ਹੂੰ ਹੂੰ
ਹਾਂਜੀ ਹਾਂ, ਇਹ ਫਰਕ ਤਾਂ ਹੈਗਾ।
ਜੀ ਜੀ
ਜਦੋਂ ਪਿਛਲੀ ਵਾਰ ਇੱਕ ਤਕਨੀਕੀ ਅ, ਖਾਮੀ ਦੇ ਚੱਲਦਿਆਂ ਜਦੋਂ ਤੁਹਾਨੂੰ ਦੁਬਾਰਾ ਅੰਦਰ ਜਾਣਾ ਪਿਆ, ਉਸ ਵੇਲੇ ਅ, ਆਖਿਰ ਕੀ ਹੋਇਆ ਸੀ?
ਕੁਛ ਨਹੀਂ ਜੀ, ਬਸ ਦਾਣੇ ਪਾਣੀ ਦੇ ਖੇਡਾਂ, ਜਦੋਂ ਅੰਦਰ ਹੁੰਦਾ ਅੰਦਰ ਖਾ ਲਈਦਾ, ਬਾਹਰ ਆਉਂਦਾ ਬਾਹਰ ਖਾ ਲਾਂਗੇ।
ਹੂੰ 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 ਜੀ ਜੀ
ਬਾਕੀ ਧੰਨਵਾਦ ਆ ਸਾਰਿਆਂ ਦਾ, ਹੈ ਨਾ।
ਅੱਛਾ, ਤੁਹਾਡੇ ਕੇਸ ਦੇ ਤੁਹਾਡੇ ਕੇਸ ਨਾਲ ਜੁੜੇ ਹੋਰ ਵੀ ਸਾਥੀ ਅੰਦਰ ਨੇ, ਕਿਹੜੇ ਕਿਹੜੇ ਇਸ ਵੇਲੇ ਅੰਦਰ ਨੇ, ਉਹਨਾਂ ਨਾਲ ਕੀ ਗੱਲਬਾਤ ਕਰਕੇ ਆਏ ਹੋ?
ਜੀ। ਅੱਗੇ ਅੱਗੇ ਕੀ ਪ੍ਰੋਗਰਾਮ ਰਹਿਣਗੇ?
ਹਾਂ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਓਰਾ ਔਰ ਅੰਦਰ ਨੇ, ਉਹਨਾਂ ਸਾਰਿਆਂ ਨੇ ਵੀ ਸਾਰੀ ਸੰਗਤ ਨੂੰ ਫਤਿਹ ਬੁਲਾਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਤੇ ਮੈਂ ਸਰਕਾਰ ਨੂੰ ਇਹੀ ਅਪੀਲ ਕਰਦਾ ਕਿ ਬਾਕੀ ਸਿੰਘਾਂ ਨੂੰ ਵੀ ਛੇਤੀ ਹੀ ਰਿਹਾ ਕੀਤਾ ਜਾਵੇ।
ਖਾਲਸਾ ਜੀ ਕੀ ਫਤਿਹ। ਬਾ ਜੀ।